ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚ ਗਏ ਸੀ ਨਾਭੇ ਸ਼ਹਿਰ ਦੇ ਵਿੱਚ। ਬਾਈਆਂ ਦੇ ਬਹੁਤ ਫੋਨ ਆ ਰਹੇ ਸੀ, ਕਹਿ ਰਹੇ ਸੀ ਵੀ ਵਾਲਪੇਪਰ ਲਾਉਣ ਵਾਸਤੇ ਸਾਨੂੰ ਜਮੀ ਜੈਨੂਅਨ ਰੇਟ 'ਚ ਬਾਈ ਕੋਈ ਮਿਲਾਓ, ਉਹ ਵੀਡੀਓ ਬਣਾਓ। ਇਸ ਕਰਕੇ ਮਾਰਕੀਟ ਦੇ ਵਿੱਚ ਰੇਟ ਬਹੁਤ ਅੱਪ ਚੱਲ ਰਿਹਾ। ਅਸੀਂ ਅੱਜ ਆਏ ਸੀ ਬਾਈ ਸਤਨਾਮ ਜੀ ਲਵੇ, ਮੇਰੇ ਨਾਮ ਦਾ ਹੀ ਵੀਰ ਹੈ ਵੀ, ਭਾਈ ਆਪਣਾ ਵੱਡਾ। ਤੇ ਅਸੀਂ ਨਾਭੇ ਪਹੁੰਚੇ ਹਾਂ ਅੱਜ ਤੇ ਬਾਈ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਤਨਾਮ ਦਲੇਰੀ, ਦਲੇਰੀ ਪ੍ਰੈਸ ਨਾਭੇ ਤੋਂ।
ਠੀਕ ਹੈ ਜੀ।
ਤੇ ਆਪਣਾ ਜੀ ਮੇਨ ਕੰਮ ਪ੍ਰਿੰਟਿੰਗ ਆਫਸੈਟ, ਪੋਸਟਰ, ਫਲੈਕਸ, ਵਿਆਹਾਂ ਦੇ ਕਾਰਡ ਤੇ ਨਾਲ ਹੀ ਆਪਣਾ ਫਲੈਕਸ ਵਾਲਪੇਪਰ ਦਾ ਕੰਮ ਆ ਜੀ। ਜਿਵੇਂ ਕਿ ਲੋਕਾਂ ਦੇ ਰੇਟ 20 ਰੁਪਏ, 22 ਰੁਪਏ, 12 ਰੁਪਏ, ਆਪਣਾ ਜੀ ਵਧੀਆ ਅਮਰੀਕਨ ਬੌਂਡ ਦਾ ਫੈਵੀਕੋਲ ਲਾ ਕੇ ਵਧੀਆ ਕੰਮ ਕਰਕੇ ਤਸੱਲੀ ਬਖਸ਼, ਕੋਈ ਗਰੰਟੀ ਨਹੀਂ, ਕੋਈ ਵਾਰੰਟੀ ਨਹੀਂ ਆਪਣੀ। ਗਰੰਟੀ ਆਪਣੀ ਉਹ ਹੈ ਜਿਨ੍ਹਾਂ ਦੇ ਲੋਕਾਂ ਦੇ ਆਪਾਂ ਘਰੇ ਕੰਮ ਕੀਤਾ ਹੋਇਆ। ਨੰਬਰ ਲੈ ਜਿਓ ਉਹਨਾਂ ਦੇ, ਆਪਾਂ ਲਾਉਣੇ ਆ 11 ਰੁਪਏ, 11 ਤੋਂ 10 ਪੈਸੇ ਘੱਟ ਨਹੀਂ, 10 ਪੈਸੇ ਵੱਧ ਨਹੀਂ। ਬਾਕੀ ਵੀਰੇ ਨੂੰ ਪਤਾ ਹੀ ਆ, ਵੀਰੇ ਨੂੰ ਜੁੜੇ ਨੂੰ ਬਹੁਤ ਟਾਈਮ ਹੋ ਗਿਆ ਆਪਣੇ ਨਾਲ। ਧੰਨਵਾਦ।
ਤੇ ਬਾਕੀ ਬਾਈ ਜੀ, ਜੇ ਆਪਾਂ ਉਰੋਂ ਬਾਈ ਹੁਣੀ ਲੈ ਕੇ ਜਾਂਦੇ ਨੇ ਵਾਲਪੇਪਰ, ਉਹਦਾ ਰੇਟ ਕੀ ਹੋਊਗਾ ਬਾਈਆਂ ਵਾਸਤੇ?
ਤੁਸੀਂ ਦੱਸ ਦਿਓ, ਉਹੀ ਦੇ ਦਾਂਗੇ।
ਤੇ ਬਾਈ ਜੀ, ਮਾਰਕੀਟ ਦੇ ਵਿੱਚ 10 ਰੁਪਏ ਚੱਲ ਰਿਹਾ।
7 ਰੁਪਏ ਦੇ ਦਈਏ, ਤੁਸੀਂ ਦੱਸੋ।
ਠੀਕ ਹੈ ਜੀ।
7 ਰੁਪਏ ਦੇ ਦਾਂਗੇ।
ਲੈ ਵੀ ਦੋਸਤੋ, ਬਾਈ ਜੀ ਨੇ 7 ਰੁਪਏ ਕਰਤਾ, 7 ਰੁਪਏ ਸਕੁਅਰ ਫੁੱਟ। ਮਾਰਕੀਟ ਦੇ ਵਿੱਚ 10 ਰੁਪਏ ਚੱਲ ਰਿਹਾ, ਕੋਈ 12 ਲੈਂਦਾ, ਕੋਈ ਕਿੰਨਾ ਲੈਂਦਾ। ਜੇ ਕੋਈ ਬਾਈ ਜੀ ਤੋਂ ਉਰੋਂ ਲੈ ਕੇ ਜਾਂਦਾ ਤਾਂ 7 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤੁਹਾਨੂੰ ਵਾਲਪੇਪਰ ਮਿਲ ਜੂਗਾ। ਤੇ ਬਾਈ ਜੀ, ਕੋਈ ਸਲਾਬ ਆਉਣ ਦਾ ਇਦਾਂ ਦਾ ਕੋਈ ਚੱਕਰ?
ਕੋਈ ਚੱਕਰ ਨਹੀਂ ਸਰ, ਜੇ 1000 ਫੁੱਟ ਤੋਂ ਵੱਧ ਆ ਤਾਂ 6.5 ਰੁਪਏ ਦੇ ਦਾਂਗੇ।
ਲਓ ਜੀ, ਬਾਈ ਜੀ ਨੇ ਧਮਾਕਾ ਕਰਤਾ ਦੋਸਤੋ। ਜੇ ਕੋਈ 1000 ਸਕੁਅਰ ਫੁੱਟ ਤੋਂ ਵੱਧ ਬਾਈ ਜੀ ਨੂੰ ਕੰਮ ਦਿੰਦਾ ਆ ਤਾਂ 6.5 ਰੁਪਏ ਲਾ ਲੈਣਗੇ ਬਾਈ ਜੀ।
ਉਸ ਤੋਂ ਬਾਅਦ ਤੁਹਾਡੀ ਗੱਲ ਵਿੱਚ ਟੋਕਦਾ, ਜੇ ਪੂਰੀ ਕੋਠੀ ਦਾ ਕੰਮ ਦਿੰਦੇ ਹੋ, ਸਾਰੀ ਕੋਠੀ ਵਾਲਾ ਇੱਕ ਕਮਰਾ ਫ੍ਰੀ।
ਨਾ, ਨਾ, ਕੋਈ ਨੀ। ਲੈ ਵੀ ਦੋਸਤੋ, ਬਾਈ ਨੇ ਫੁੱਲ ਧਮਾਕਾ ਕਰਤਾ। ਸਾਰੀ ਕੋਠੀ ਦਾ ਤੁਸੀਂ ਕੰਮ ਲਾਓਗੇ ਤਾਂ ਇੱਕ ਕਮਰਾ ਬਾਈ ਜੀ ਹੁਣੀ ਫ੍ਰੀ ਲਾਉਣਗੇ।
ਬਿਲਕੁਲ ਫ੍ਰੀ।
ਲੈ ਵੀ ਦੋਸਤੋ, ਚੱਕੋ
ਮੇਰਾ ਜੀ ਕੰਟੈਕਟ ਨੰਬਰ 8284964995।
ਹਾਂਜੀ। ਠੀਕ ਹੈ ਜੀ, ਐਡਰੈਸ ਦੱਸ ਦਿਓ ਬਾਈ ਜੀ, ਕਿੱਥੇ ਹੈ ਆਪਣੀ ਦੁਕਾਨ?
ਆਪਣਾ ਜੀ ਦਲੇਰੀ ਪ੍ਰਿੰਟਿੰਗ ਪ੍ਰੈਸ ਨਾਭਾ, ਗਊਸ਼ਾਲਾ ਰੋਡ, ਦੁਲੱਦੀ ਗੇਟ, ਨਾਭਾ।
ਬਾਕੀ ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਜੀ ਨੂੰ ਜਦੋਂ ਮਰਜ਼ੀ ਕਾਲ ਲਾ ਲਓ, ਜਿੱਥੇ ਮਰਜ਼ੀ ਤੁਸੀਂ ਕਹੋਗੇ ਉੱਥੇ ਬਾਈ ਹੁਣੀ ਤੁਹਾਨੂੰ ਪਹੁੰਚਾਉਣਗੇ। ਤੇ ਕੋਈ ਸਲਾਬ ਜੇ ਕਿਸੇ ਦੇ ਕੋਠੀ 'ਚ ਆਉਂਦੀ ਆ ਤਾਂ ਉਹਦੀ ਚਿੰਤਾ ਕਰਨ ਦੀ ਲੋੜ ਨਹੀਂ, ਬਾਈ ਜੀ ਨੂੰ ਕਾਲ ਕਰ ਲਓ, ਤੁਹਾਡੀ ਸਲਾਬ ਘਰ ਦੇ ਵਿੱਚੋਂ ਕੋਠੀ 'ਚੋਂ ਜਮੀ ਚੁਕਾ ਦੇਣ, ਚੱਕ ਤੇ ਬਾਕੀ ਦੇਖ ਸਕਦੇ ਹੋ ਤੁਸੀਂ ਪ੍ਰਿੰਟ ਮਸ਼ੀਨ, ਸਾਰਾ ਵੱਡੀਆਂ ਮਸ਼ੀਨਾਂ ਨੇ ਬਾਈ ਉਹਨਾਂ ਲਵੇ, ਖਾਸ ਗੱਲ।
ਮੈਂ ਕਹਿੰਦਾ ਜੀ ਚੱਕ ਦਾਂ।
ਤੇ ਬਾਈ ਜੀ, ਜਿਹੜੀ ਉਧਰ ਪਰਲੇ ਗਰਾਊਂਡ 'ਚ ਲੱਗੀ ਆ, ਉਹ ਕਿਹੜੀ ਮਸ਼ੀਨ ਆ ਆਪਣੀ?
ਉਹ ਆਪਣੀ ਜੀ ਫੋਰ ਕਲਰ ਆਫਸੈਟ ਮਸ਼ੀਨ ਆ।
ਠੀਕ ਹੈ ਜੀ।
ਉਹ ਤੇ ਪੋਸਟਰ, ਕਾਗਜ਼ ਵਾਲੇ ਪੋਸਟਰ ਛਪਦੇ ਨੇ ਜੀ ਉਹ ਤੇ, ਜਿਹੜੀ ਜਾਂ ਪਟਿਆਲੇ ਆ ਜਾਂ ਲੁਧਿਆਣੇ ਸੈਂਟਰ 'ਚ 10 ਬੈਠੇ ਨੇ।
ਠੀਕ ਹੈ ਜੀ। ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਸਭ ਨਾਲੋਂ ਵੱਡੀ ਮਸ਼ੀਨ ਬਾਈ ਜੀ ਲਵੇ, ਲੁਧਿਆਣੇ ਤੇ ਪਟਿਆਲੇ ਤਿੰਨ ਮਸ਼ੀਨਾਂ ਲੱਗੀਆਂ ਨੇ। ਬਾਈ ਜੀ ਕਹਿੰਦੇ ਸਭ ਨਾਲੋਂ ਰੇਟ ਘੱਟ, ਜੈਨੂਅਨ ਰੇਟ ਤੇ ਬਾਈ ਜੀ ਹੁਣੀ ਕੰਮ ਕਰਦੇ ਨੇ।
ਹੋਲਸੇਲ ਰੇਟਾਂ ਤੇ ਜੀ ਆਪਾਂ।
ਹੋਲਸੇਲ ਰੇਟਾਂ ਦੇਖ ਸਕਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ।
ਜਿਹੜਾ ਸ਼ੇਅਰ ਵੀ ਕਰੂਗਾ, ਬਾਈ ਜੀ ਹੁਣੀ ਉਹਨੂੰ ਡਿਸਕਾਊਂਟ ਕਰਨਗੇ।
ਬਿਲਕੁਲ ਜੀ, ਬਿਲਕੁਲ। ਬਾਈ ਜੀ ਦਾ ਨਾਮ ਲੈ ਕੇ ਜਿਹੜਾ ਆਊਗਾ, ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਦੇਵਾਂਗੇ ਜੀ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੇਰੇ ਵੀਰ ਦਾ ਕੰਮ ਵੱਧ ਤੋਂ ਵੱਧ ਚੱਲ ਸਕੇ। ਜਿਨ੍ਹਾਂ ਨੂੰ ਲੋੜ ਵੀ ਆ, 10, 12, 15 ਰੁਪਏ ਲਗਾਉਂਦੇ ਨੇ, ਬਾਈ ਜੀ ਹੁਣੀ 7 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤੁਹਾਨੂੰ ਦੇਣਗੇ ਫਲੈਕਸ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਤਨਾਮ ਦਲੇਰੀ, ਦਲੇਰੀ ਪ੍ਰਿੰਟਿੰਗ ਪ੍ਰੈਸ ਨਾਭੇ ਤੋਂ। ਤੇ ਆਪਣਾ ਜੀ ਫਲੈਕਸ ਪ੍ਰਿੰਟਿੰਗ ਦਾ, ਫਲੈਕਸ ਵਾਲਪੇਪਰ ਦਾ, ਫਲੈਕਸ ਵਨ ਵਿਜ਼ਨ ਦਾ, ਆਫਸੈਟ ਪ੍ਰਿੰਟਿੰਗ, ਕਾਗਜ਼ ਵਾਲੇ ਪੋਸਟਰਾਂ ਦਾ, ਵਿਆਹ ਦੇ ਕਾਰਡਾਂ ਦਾ, ਡਿਜੀਟਲ ਪ੍ਰਿੰਟਿੰਗ। ਰੱਬ ਦੀ ਕਿਰਪਾ ਨਾਲ ਤੁਹਾਡੇ ਛੋਟੇ ਭਰਾ ਦਾ ਨਾਭੇ ਤੇ ਪੂਰੇ ਇਲਾਕੇ ਵਿੱਚ ਤੁਹਾਡੇ ਕਰਕੇ ਨਾਮ ਆ। ਜਰੂਰ ਕੰਮ ਦੇ ਵਾਸਤੇ ਬੇਨਤੀ ਹੈ ਜੀ, ਕੰਮ ਦਵੋ ਤੇ ਆਸ਼ੀਰਵਾਦ ਦਵੋ। ਸਭ ਤੋਂ ਰੇਟ ਘੱਟ ਤੇ ਕੰਮ ਜੈਨੂਅਨ, ਵਧੀਆ ਕੁਆਲਿਟੀ ਚ।
ਤੇ ਰੇਟ ਬਾਈ ਜੀ ਦੱਸ ਦਿਓ।
ਰੇਟ ਆਪਣਾ ਜੀ, ਵਾਲਪੇਪਰ ਦਾ ਲੋਕ 12 ਦਿੰਦੇ ਨੇ, 15 ਦਿੰਦੇ ਨੇ, 50 ਦਿੰਦੇ ਨੇ, ਆਪਾਂ ਨੂੰ ਨਹੀਂ ਪਤਾ। ਆਪਾਂ ਦਵਾਂਗੇ 11 ਰੁਪਏ।
ਠੀਕ ਹੈ ਬਾਈ ਜੀ।
ਜੇ ਆਪਾਂ ਪੂਰੀ ਕੋਠੀ ਦਾ ਕੰਮ ਕਰਾਉਣੇ ਆ ਤਾਂ ਇੱਕ ਕਮਰਾ ਫ੍ਰੀ ਬਿਲਕੁਲ।
ਠੀਕ ਹੈ ਬਾਈ ਜੀ।
ਕੋਈ ਲਾਰਾ ਨਹੀਂ, ਕੋਈ ਲੱਪਾ ਨਹੀਂ, ਪੂਰੇ ਪੰਜਾਬ 'ਚ ਸਰਵਿਸ ਹੈ ਜੀ ਆਪਣੀ।
ਠੀਕ ਹੈ ਬਾਈ ਜੀ।
ਸਰਵਿਸ ਦੇ ਪੈਸੇ ਤੇਲ ਦੇ ਐਕਸਟਰਾ ਹੋਣਗੇ ਬਿਲਕੁਲ, 100 ਹੋਵੇ, 50 ਹੋਵੇ, 200 ਹੋਵੇ। ਲੋਕਲ 20-50 ਕਿਲੋਮੀਟਰ ਦੇ ਏਰੀਆ 'ਚ ਕੋਈ ਪੈਸਾ ਨਹੀਂ। ਤੇ ਜੀ ਪੇਪਰ ਪ੍ਰਿੰਟਿੰਗ, ਫਲੈਕਸ ਵਾਲਪੇਪਰ ਦੁਬਾਰਾ ਤੋਂ ਰਿਪੀਟ ਕਰ ਰਹੇ ਹਾਂ ਜੀ, ਵਿਆਹਾਂ ਦੇ ਕਾਰਡ, ਇਲੈਕਸ਼ਨ ਦੇ ਸੰਬੰਧਿਤ ਕੋਈ ਕੰਮ ਹੋਵੇ, ਸਰਪੰਚੀ, ਪੰਚੀ, ਐਮਸੀ, ਐਮਐਲਏ, ਆਪਣੇ ਕੋਲ ਸਾਰਾ ਯੂਨਿਟ ਆਪਣਾ ਜੀ। ਕੰਮਕਾਰ ਦੀ ਕਿਰਪਾ ਕਰੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਲੈ ਵੀ ਦੋਸਤੋ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਈ ਦਾ ਬਿਲਕੁਲ ਰੇਟ ਜੈਨੂਅਨ ਆ, ਤੁਹਾਨੂੰ ਦਿਖਾ ਰਿਹਾ, ਸਕਰੀਨ ਤੇ ਚੱਲ ਰਹੇ ਨੇ। ਬਾਈ ਹੁਣੀ ਵਾਲਪੇਪਰ 5 ਮਿੰਟ 'ਚ ਤਿਆਰ ਕਰ ਦਿੰਦੇ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ, 7 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਬਾਈ ਹੁਣੀ ਪੈਸੇ ਲੈਂਦੇ ਨੇ। ਤੇ ਜੇ ਤੁਸੀਂ ਆਪ ਬੰਦਾ ਸਾਡਾ ਲਾ ਕੇ ਆਊਗਾ ਤਾਂ 11 ਰੁਪਏ ਦੇ ਹਿਸਾਬ ਨਾਲ ਬਾਈ ਹੁਣੀ ਤੁਹਾਡੇ ਤੋਂ ਪੈਸੇ ਲੈਣਗੇ। ਮਾਰਕੀਟ ਦੇ ਵਿੱਚ 12, 15, 20 ਰੁਪਏ ਰੇਟ ਚੱਲਦਾ। ਦੋਸਤੋ, ਦੇਖ ਸਕਦੇ ਹੋ, ਜਮੀ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਵਾਲਪੇਪਰ ਲੈ ਕੇ ਆਏ ਅੱਜ ਦੋਸਤੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।